ਨਾ ਮਨਿੰਦਰੇ, ਆ ਕੀ ਸ਼ਰਮ ਲਾਹੀ ਆ ਤੂੰ? ਨਾ ਇਹ ਗਾਜਰ ਪਾਕ ਬਣਾਈ ਜਾਨੀ ਆ, ਇੱਥੇ ਵਿਆਹ ਕਰਿਆ?
ਕੀ ਹੋ ਗਿਆ? ਫਿਰ ਕੀ ਹੋ ਗਿਆ? ਲੈ ਜ਼ਰੂਰ ਤਾਂ ਨਹੀਂ, ਜੇ ਵਿਆਹ ਕਰਿਆ ਹੋਊਗਾ ਫੇਰ ਹੀ ਗਾਜਰ ਪਾਕ ਬਣਾ ਸਕਦੇ ਆ। ਊਂ ਆਪਾਂ ਘਰੇ ਖਾ ਨਹੀਂ ਸਕਦੇ? ਸਾਰੇ ਬਣਾਉਂਦੇ ਆ ਸਿਆਲਾਂ 'ਚ, ਮੈਂ ਬਣਾ ਲਿਆ। ਸਗੋਂ ਤੁਹਾਨੂੰ ਤਾਂ ਮੇਰੀ ਤਾਰੀਫ ਕਰਨੀ ਚਾਹੀਦੀ ਆ। ਤੁਸੀਂ ਤਾਂ ਤੁਹਾਨੂੰ ਬਣਾ ਕੇ ਖਵਾਇਆ ਨਹੀਂ, ਤੁਹਾਨੂੰ ਮੈਂ ਬਣਾ ਕੇ ਖਵਾ ਰਹੀ ਆ।
ਤਾਰੀਫ ਉਹ ਵੀ ਤੇਰੀ। ਅੱਜ ਕੱਲ੍ਹ ਨਾ ਹੈ ਜਿਹੜਾ ਤੂੰ ਜੋ ਕੁਛ ਕਰ ਰਹੀ ਆ ਨਾ, ਉਹ ਠੀਕ ਨਹੀਂ ਹੈਗਾ। ਤੈਨੂੰ ਪਤਾ ਹੈ, ਅੱਜ ਜਦੋਂ ਤੇਰੀ ਭੂਆ ਗਈ ਆ ਨਾ ਇਸ ਘਰ ਚੋਂ, ਮੇਰੇ ਤੇ ਕੀ ਬੀਤ ਰਹੀ ਹੈ।
ਅੱਛਾ, ਕੀ ਬੀਤ ਰਹੀ ਹੈ ਮੰਮੀ? ਕੀ ਹੋ ਗਿਆ? ਮੰਨ ਕੇ ਚੱਲ ਜੇ ਭੂਆ ਵਿਆਹੀ ਹੁੰਦੀ, ਆਪਦੇ ਘਰੇ ਵੱਸਦੀ ਹੁੰਦੀ ਤੇ ਅੱਛਾ ਫੇਰ ਵੀ ਤਾਂ ਭੂਆ ਕਦੇ ਕਦਾਈ ਆਉਂਦੀ। ਹੁਣ ਤੈਨੂੰ ਬੜਾ ਦੁੱਖ ਹੋ ਰਿਹਾ, ਕੀ ਗੱਲ?
ਦੁੱਖ ਹੋਵੇ ਨਾ, ਜਦੋਂ ਇੱਕ ਧੀ ਆਪਦੇ ਘਰੇ ਬਸ ਨਹੀਂ ਸਕਦੀ ਨਾ, ਉਹਨੂੰ ਦੁੱਖ ਬਹੁਤ ਵੱਡਾ ਹੁੰਦਾ ਹੈ।
ਹੂੰ ਤੇ ਵਸ ਲੈਂਦੀ ਧੀ, ਵਸ ਲੈਂਦੀ। ਧੀ ਨੂੰ ਕਿਹਨੇ ਰੋਕਿਆ ਸੀਗਾ? ਧੀ ਨੂੰ ਕਿਹਨੇ ਕਿਹਾ ਸੀ ਸਮਾਨ ਚੱਕ ਕੇ ਆਪਦੇ ਪੇਕੇ ਘਰੇ ਆ ਕੇ ਬੈਠ ਜਾ? ਉਹ ਪੇਕੇ ਘਰੇ ਆ ਕੇ ਲੰਬਰਦਾਰੀ ਕਰਨ ਦੀ ਜਿਹੜੀ ਆਦਤ ਸੀ ਨਾ, ਉਹ ਗਈ ਨਹੀਂ, ਤਾਂ ਹੀ ਸਹੁਰਿਆਂ ਦੇ ਵਸ ਨਹੀਂ ਸਕੀ। ਪਰ ਇਹ ਗੱਲ ਤੁਸੀਂ ਨਹੀਂ ਸਮਝ ਸਕੇ। ਕਿੱਥੇ ਤੁਸੀਂ ਬਾਪੂ ਨੂੰ ਇਹ ਗੱਲ ਸਮਝਾਉਣੀ ਸੀ ਉਦੋਂ ਵੀ ਭਾਈ ਕੋਈ ਗੱਲ ਨੀ, ਲੜਾਈ ਪੜਾਈ ਸਭ ਦੇ ਘਰੇ ਹੁੰਦੀ ਆ, ਕੋਈ ਗੱਲ ਨਹੀਂ, ਕੁੜੀ ਨੂੰ ਆਪਾਂ ਦੁਬਾਰਾ ਫਿਰ ਛੱਡ ਕੇ ਆਉਣੇ ਆ। ਭੂਆ ਹੁਣ ਨੂੰ ਆਪਦੇ ਘਰੇ ਸੁਖੀ ਵਸਦੀ ਹੁੰਦੀ।
ਅੱਛਾ, ਬਿੰਦਰ ਨੂੰ ਉਹਦੇ ਸਹੁਰੇ ਘਰ ਮੈਂ ਮਰਵਾਉਣ ਖਾਤਰ ਛੱਡ ਦਿੰਦੀ ਹੈ। ਕਿਹੜੇ ਮਾਪੇ ਹੁੰਦੇ ਨੇ ਕਿ ਜਿਹੜੀਆਂ ਧੀਆਂ ਨੂੰ ਆਪਦੀ ਨੂੰ ਦੁਖੀ ਦੇਖ ਸਕਦੇ ਹੋਣ?
ਤੁਸੀਂ ਮਾਂ ਪਿਓ, ਤੁਸੀਂ ਭਰਾ ਭਰਜਾਈ ਹੋ, ਮਾਂ ਪਿਓ ਨਹੀਂ ਹੈਗੇ ਤੁਸੀਂ।
ਮੇਰੀ ਗੱਲ ਸੁਣ ਲੈ ਮਨਿੰਦਰ,
ਮਾਂ ਪਿਓ ਤੁਸੀਂ ਮੇਰੇ ਹੋ।
ਤੇਰੇ ਵੀ ਹੈਗੇ ਆ ਤੇ ਪਰ
ਪਰ ਜਿਵੇਂ ਤੂੰ ਹੁਣ ਕਰ ਰਹੀ ਹੈ, ਲੱਗ ਨਹੀਂ ਰਿਹਾ ਵੀ ਇੱਕ ਮਾਂ ਇੱਕ ਧੀ ਨਾਲ ਗੱਲ ਕਰ ਰਹੀ ਆ।
ਅੱਛਾ, ਮੈਨੂੰ ਵੀ ਨਹੀਂ ਲੱਗ ਰਿਹਾ ਹੈਗਾ ਵੀ ਜਿਹੜੀ ਧੀ ਸਵਾਲ ਜਵਾਬ ਕਰਦੀ ਆ ਨਾ, ਉਹ ਕੋਈ ਮਾਂ ਨੂੰ ਕਰਦੀ ਹੁੰਦੀ ਹੈਗੀ, ਜਿਵੇਂ ਤੂੰ ਕਰਦੀ ਹੈਗੀ। ਅੱਜ ਕੱਲ ਤੈਨੂੰ ਹੋਇਆ ਕੀ ਹੈਗਾ?
ਮਾਂ
ਕਿਹਦੀਆਂ ਉਂਗਲਾਂ ਚ ਆਈਆਂ ਤੂੰ?
ਮਾਂ ਕਿਸੇ ਦੀ ਉਂਗਲਾਂ ਤੇ ਨਹੀਂ ਚੜੀ ਹੋਈ। ਜਿਹੜਾ ਕੁਛ ਮੇਰੇ ਦਿਲ ਦੇ ਅੰਦਰ ਹੈ ਮੈਂ ਉਹੀ ਗੱਲਾਂ ਭੂਆ ਨੂੰ ਕਹਾਂਗਾ, ਤੇ ਜਿਹੜਾ ਕੁਛ ਮੈਨੂੰ ਦਿਸਿਆ ਭੂਆ ਬਾਰੇ, ਭੂਆ ਦਾ ਦੂਜਾ ਰੂਪ ਮੈਂ ਆਪਦੀ ਅੱਖੀ ਦੇਖਿਆ, ਅੱਖੀ ਸੁਣਿਆ, ਮੈਂ ਸਿਰਫ ਉਹੀ ਕੁਛ ਭੂਆ ਨੂੰ ਕਿਹਾ ਤੇ ਭੂਆ ਨੂੰ ਲੱਗੀਆਂ ਮਿਰਚਾਂ ਉਸ ਗੱਲ ਦੀਆਂ, ਤਾਂ ਹੀ ਸਮਾਨ ਚੱਕ ਕੇ ਘਰੋਂ ਗਈ ਆ। ਜੇ ਸੱਚੀ ਹੁੰਦੀ ਨਾ ਤਾਂ ਇਸ ਘਰ ਵਿੱਚ ਰਹਿੰਦੀ, ਮੇਰੇ ਸਵਾਲਾਂ ਦੇ ਜਵਾਬ ਦਿੰਦੀ, ਨਾ ਕਿ ਸਮਾਨ ਚੱਕ ਕੇ ਇੱਥੋਂ ਜਾਂਦੀ। ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀਗਾ ਕਿ ਮਨਿੰਦਰ ਨੂੰ ਕੱਲੀ ਕੱਲੀ ਗੱਲ ਦਾ ਪਤਾ ਲੱਗ ਗਿਆ ਵੀ ਜੇ ਮਨਿੰਦਰ ਨੇ ਮੇਰਾ ਭੇਤ ਖੋਲਤਾ, ਮੇਰੇ ਭਰਾ ਭਰਜਾਈ ਸਾਹਮਣੇ ਮੇਰੇ ਨੱਕ ਵੱਢੀ ਜਾਊਗੀ।
ਬਸ ਕਰ, ਜਿੱਥੇ ਤੱਕ ਮੈਂ ਬਿੰਦਰ ਨੂੰ ਜਾਣਦੀ ਆ ਨਾ, ਉਹ ਇਹੋ ਜਿਹਾ ਕੁਛ ਨਹੀਂ ਕਰ ਸਕਦੀ। ਮੈਨੂੰ ਤਾਂ ਲੱਗਦਾ ਤੇਰੀਆਂ ਅੱਖਾਂ ਤੇ ਪੱਟੀ ਬੰਨੀ ਗਈ ਐ।
ਨੀ ਮਾਂ, ਨੀ ਭੋਲੀਏ ਮਾਂ, ਤੂੰ ਕਿੱਥੇ ਜਾਣਦੀ ਆ? ਜੇ ਤੂੰ ਭੂਆ ਨੂੰ ਜਾਣਦੀ ਹੁੰਦੀ ਨਾ ਤਾਂ ਹੁਣ ਤੂੰ ਜਿਵੇਂ ਮੇਰੇ ਨਾਲ ਗੱਲ ਕਰੀ ਜਾਂਦੀ ਐ, ਐਵੇਂ ਗੱਲ ਨਹੀਂ ਕਰਦੀ ਸੀ। ਤੂੰ ਪਤਾ ਕੀ ਕਹਿਣਾ ਸੀ? ਸ਼ਾਬਾਸ਼ ਪੁੱਤ, ਤੂੰ ਬਹੁਤ ਵਧੀਆ ਕੰਮ ਕੀਤਾ। ਫਿਰ ਤੂੰ ਇਹ ਗੱਲ ਕਹਿਣੀ ਸੀ। ਤੈਨੂੰ ਕੁਝ ਪਤਾ ਹੀ ਨਹੀਂ। ਤੁਹਾਨੂੰ ਤਾਂ ਪਤਾ ਨਹੀਂ, ਪੱਟੀ ਤਾਂ ਤੁਹਾਡੇ ਅੱਖਾਂ ਤੇ ਹਜੇ ਬੰਨੀ ਹੋਈ ਆ, ਲਹੀ ਨਹੀਂ।
ਆਹੋ, ਬਸ ਕਰ, ਚੁੱਪ ਕਰ ਜਾ। ਹਾਂ, ਕਦੋਂ ਦੀ ਤੇਰੀ ਮੈਂ ਰਮਾਇਣ ਸੁਣੀ ਜਾਨੀ ਹੈਗੀ।
ਮੰਮੀ ਚੁੱਪ ਤਾਂ ਨਾ ਤੁਸੀਂ ਕਰ ਜਾਓ ਸਾਰਿਆਂ ਨੇ, ਸੁਣੀ ਤਾਂ ਮੈਂ ਜਾਣੀ ਹੈ ਲੈਕਚਰ ਕਦੋਂ ਦੀ ਕੱਲ ਦੀ। ਮੈਂ ਕੀ ਕਹਿਤਾ? ਜਿਹੜਾ ਕੋਈ ਆਉਂਦਾ, ਮਨਿੰਦਰ ਤੂੰ ਐਵੇਂ ਦੀ ਨਹੀਂ ਸੀ, ਮਨਿੰਦਰ ਤੂੰ ਐ ਕਿਉਂ ਕੀਤਾ, ਮਨਿੰਦਰ ਇਹ ਕੀ ਗੱਲ ਹੋਈ, ਮਨਿੰਦਰ ਤੇਰੀ ਭੂਆ ਉਹ। ਮੈਨੂੰ ਸਾਰਾ ਕੁਝ ਹੀ ਪਤਾ, ਮੈਂ ਨਿਆਣੀ ਨਹੀਂ ਹੈਗੀ, ਮੈਨੂੰ ਸਮਝਾਉਣ ਦੀ ਕੁਛ ਲੋੜ ਨਹੀਂ ਹੈਗੀ। ਮੈਂ ਜਿਹੜਾ ਕੁਝ ਵੀ ਕੀਤਾ ਮੇਰੇ ਦਿਲ ਨੂੰ ਪਤਾ ਕਿ ਮੈਂ ਸੱਚੀ ਆ। ਮੈਂ ਆਪਦੇ ਘਰ ਵਾਸਤੇ ਕੀਤਾ, ਆਪਦੇ ਮਾਂ ਪਿਓ ਵਾਸਤੇ ਕੀਤਾ, ਭਰਾ ਭਰਜਾਈ ਕਰਕੇ ਕੀਤਾ, ਇਸ ਘਰ ਦੀ ਸੁੱਖ ਸ਼ਾਂਤੀ ਵਾਸਤੇ ਕੀਤਾ ਵੀ ਕੋਈ ਭੰਗ ਨਾ ਕਰ ਸਕੇ, ਸਿਰਫ ਤੁਹਾਡੇ ਕਰਕੇ ਕੀਤਾ ਮਾਂ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਆ ਹੁਣ ਤੱਕ ਨਾ ਘਰ 'ਚ ਸੁੱਖ ਸ਼ਾਂਤੀ ਸੀ, ਆ ਹੁਣ ਪਤਾ ਨਹੀਂ ਤੈਨੂੰ ਕਿਹੜਾ ਰੰਗ ਚੜ ਗਿਆ ਜਿਹੜਾ ਘਰ ਬਖੇਰ ਕੇ ਰੱਖਤਾ।
ਮਾਂ
ਤੈਨੂੰ ਭੋਰਾ ਸੰਗ ਨਹੀਂ ਆਉਂਦੀ ਵੀ ਮੈਂ ਕਰੀ ਕੀ ਜਾਨੀ ਆ?
ਮੈਨੂੰ ਮਾਂ ਮੈਨੂੰ ਕਿਹੜੇ ਰੰਗ ਚੜ੍ਹਨੇ ਆ, ਮੇਰੇ ਰੰਗ ਤਾਂ ਕਿੱਦੇ ਦੀ ਉਤਰ ਗਏ। ਨਾਲੇ ਅੱਜ ਮੈਨੂੰ ਮਿਹਣਾ ਮਿਲ ਤਾਂ ਗਿਆ, ਵਾਹਵਾ ਤੇਰਾ ਕਲੇਜਾ ਨਹੀਂ ਪਾਟਿਆ ਜਦੋਂ ਭੂਆ ਨੇ ਮੈਨੂੰ ਮਿਹਣਾ ਦਿੱਤਾ ਸੀਗਾ। ਪਰ ਮੈਨੂੰ ਪਤਾ ਨਾ ਅੰਦਰੋਂ ਅੰਦਰੀ ਵੀ ਮੇਰੇ ਤੇ ਕੀ ਬੀਤ ਰਹੀ ਹੈ ਜਦੋਂ ਭੂਆ ਨੇ ਮੈਨੂੰ ਐਡਾ ਵੱਡਾ ਮਿਹਣਾ ਦਿੱਤਾ। ਮੈਨੂੰ ਐਂ ਦੱਸ ਕਿ ਮੈਂ ਚਾਹੁੰਦੀ ਸੀ ਕਿ ਮੇਰਾ ਘਰ ਪੱਟਿਆ ਜਾਵੇ, ਮੇਰੇ ਘਰ ਵਾਲਾ ਮਰ ਜੇ ਤੇ ਮੈਂ ਉਸ ਘਰ ਵਿੱਚ ਨਾ ਜਾਵਾਂ, ਜਾਂ ਉਦੋਂ ਬਾਅਦ ਕਿੱਕਰ ਸਿੰਘ ਮੇਰੇ ਤੇ ਅੱਖ ਰੱਖੇ, ਮੇਰੇ ਨਾਲ ਵਿਆਹ ਕਰਾਉਣ ਨੂੰ ਕਹੇ, ਮੈਨੂੰ ਕਿਡਨੈਪ ਕਰੇ, ਇਹ ਸਾਰਾ ਕੁਝ ਮੈਂ ਚਾਹੁੰਦੀ ਸੀ? ਇਸ ਗੱਲ ਦਾ ਮਿਹਣਾ ਦੇਣ ਦਾ ਕੀ ਮਤਲਬ ਸੀਗਾ ਭੂਆ ਦਾ? ਤੂੰ ਇੱਥੇ ਹੀ ਅੰਦਾਜ਼ੇ ਲਾ ਲਾ ਵੀ ਉਹ ਮੇਰਾ ਕਿੰਨਾ ਕੁ ਚੰਗਾ ਸੋਚਦੀ ਆ।
ਮਨਿੰਦਰ, ਮੈਂ ਤੇਰੀ ਮੰਨਦੀ ਆ ਗੱਲ ਵੀ ਤੇਰੀ ਭੂਆ ਨੇ ਕਿਹਾ ਹੈਗਾ ਤੈਨੂੰ, ਪਰ ਜੋ ਤੂੰ ਬੋਲੀ ਆ ਉਹ ਕੀ ਸਹੀ ਸੀਗਾ?
ਮਾਂ ਤੁਹਾਨੂੰ ਮੇਰਾ ਬੋਲਣ ਦਿਸੀ ਜਾਂਦਾ ਸਭ ਨੂੰ ਵੀ ਮੈਂ ਕੀ ਬੋਲੀ ਆ, ਪਰ ਜਿਹੜਾ ਕੁਝ ਭੂਆ ਕਰ ਰਹੀ ਹੈ ਜਾਂ ਭੂਆ ਬੋਲ ਰਹੀ ਹੈ ਤੁਹਾਨੂੰ ਉਹ ਕਿਉਂ ਨਹੀਂ ਦਿਸ ਰਿਹਾ? ਮਾਂ ਕੀ ਤੁਹਾਡੇ ਤੇ ਜਾਦੂ ਟੋਣਾ ਕਰਤਾ, ਕੀ ਤਵੀਤ ਤਵੀਤ ਵੂਤ ਤਾਂ ਨਹੀਂ ਬੰਨਿਆ ਹੋਇਆ ਤੇਰੇ? ਦਿਖਾਈ।
ਕੁਛ ਨਹੀਂ ਹੈਗਾ ਮੇਰੇ ਤੇ ਬੰਨਿਆ, ਪਤਾ ਨਹੀਂ ਕੀ ਹੋ ਰਿਹਾ ਇਹਨੂੰ।
ਮਾਂ ਪੱਕਾ ਤੇਰੇ ਤੇ ਕੁਛ ਕੀਤਾ ਕਰ ਹੈ, ਪੱਕਾ ਹੋਊਗਾ ਤਵੀਤ ਤੇ ਡੋਲੀ ਨਾਲ।
ਚੁੱਪ ਕਰ, ਪਤਾ ਨਹੀਂ ਕੀ ਪਾਗਲ ਬਣ ਰਹੀ ਹੈ ਇਹ ਕੁੜੀ।
ਪਾਗਲ ਕਿਉਂ ਮਾਂ, ਤੂੰ ਮੇਰੀ ਗੱਲ ਤਾਂ ਸਮਝ। ਮਾਂ ਬਣ ਕੇ ਤੂੰ ਮੈਨੂੰ ਸਮਝ, ਤੇਰੀ ਧੀ ਨਾ ਕਦੇ ਕੋਈ ਗਲਤ ਫੈਸਲਾ ਨਹੀਂ ਲੈ ਸਕਦੀ। ਤੇਰੀ ਧੀ ਹਮੇਸ਼ਾ ਆਪਣੇ ਪਰਿਵਾਰ ਦੇ ਮੂਹਰੇ ਖੜੀ ਆ। ਕੋਈ ਮੁਸੀਬਤ ਹੋਵੇ ਪਹਿਲਾਂ ਮੈਂ ਆਪ ਤੇ ਲਿਆਉਂਗੀ, ਤੁਹਾਡੇ ਤੇ ਬਾਅਦ ਚ। ਤਾਂ ਹੀ ਤਾਂ ਕਹਿ ਰਹੀ ਹਾਂ ਮਾਂ, ਜੇ ਮੈਂ ਕੁਛ ਦੇਖਿਆ ਜਾਂ ਕੁਛ ਮੈਨੂੰ ਲੱਗ ਰਿਹਾ ਤਾਂ ਮੈਂ ਤਾਂ ਹੀ ਕਰ ਰਹੀ ਹਾਂ। ਅੱਗੇ ਕੋਈ ਗਲਤ ਫੈਸਲਾ ਲਿਆ ਮੈਂ ਜ਼ਿੰਦਗੀ 'ਚ? ਹੁਣ ਵੀ ਸਹੀ ਫੈਸਲਾ ਲੈ ਰਹੀ ਹਾਂ, ਬਸ ਤੁਸੀਂ ਸਮਝੋ। ਤੁਹਾਨੂੰ ਕਿਹੜਾ ਇਹ ਗੱਲ ਅਪਣਾਉਣੀ ਔਖੀ ਲੱਗੂਗੀ, ਪਰ ਕੁਛ ਕਦੇ ਨਹੀਂ ਮਾਂ। ਕੋਈ ਨਾ ਭੁੱਲ ਜਾ ਤੂੰ ਭੂਆ ਵੀ ਸੀਗੀ ਆਪਣੇ ਘਰੇ।
ਮੈਂ ਤੇ ਅੱਛਾ, ਮੈਂ ਭੁੱਲ ਜਾ? ਤੂੰ ਬੋਲੀ ਕੀ ਜਾਨੀ ਆ? ਤੈਨੂੰ ਸਮਝਾਉਣਾ ਤਾਂ ਨਾ ਪੱਥਰ ਨਾਲ ਟੱਕਰਾਂ ਮਾਰਨੀਆਂ ਨੇਗੀਆਂ। ਬਣਾ ਲੈ, ਖਾ ਲੈ ਇਹਨੂੰ, ਭਰ ਲੈ ਭੋਬਾ।
ਕੋਈ ਗੱਲ ਜੇ ਬਣਾਇਆ ਤਾਂ ਖਾਣ ਵਾਸਤੇ ਬਣਾਇਆ, ਖਾਵਾਂਗੇ। ਓਫੋ, ਕਿਵੇਂ ਸਮਝਾਵਾਂ ਸਾਰੇ ਟੱਬਰ ਨੂੰ ਕਿ ਮੈਂ ਜਿਹੜਾ ਕੁਝ ਵੀ ਕੀਤਾ ਜਮਾਂ ਸਹੀ ਕੀਤਾ। ਚੱਲ ਨਹੀਂ ਸਮਝਣਾ ਨਾ ਸਮਝਣ, ਮੈਨੂੰ ਦਿਲ ਨੂੰ ਪਤਾ ਨਾ ਕਿ ਮੈਂ ਸਹੀ ਕੀਤਾ, ਆਪਦੇ ਪਰਿਵਾਰ ਵਾਸਤੇ ਕੀਤਾ। ਨਾਲੇ ਬਾਗੀ ਭੂਆ, ਮੈਂ ਮੈਂ ਤਾਂ ਭੂਆ ਦੀ ਜਾਨ ਦੀ ਖੁਸ਼ੀ 'ਚ ਹੀ ਗਾਜਰ ਪਾ ਬਣਾਇਆ। ਚਲ ਜੇ ਕਿਸੇ ਨੇ ਨਹੀਂ ਖਾਣਾ ਨਾ ਖਾਣ, ਮੈਂ ਤੇ ਮਾਸੀ ਤਾਂ ਬੈਠ ਕੇ ਗਾਜਰ ਪਾ ਖਾਣਾ। ਮਤਲਬ ਬਣ ਗਿਆ।
ਮੰਮੀ, ਕੀ ਹੋ ਗਿਆ? ਤੁਸੀਂ ਇੱਥੇ ਆ ਕੇ ਕਿਉਂ ਬੈਠ ਗਏ? ਕੀਤੀ ਮਨਿੰਦਰ ਨਾਲ ਗੱਲ? ਕੀ ਕਹਿੰਦੇ ਹੋ?
ਕੀ ਗੱਲ ਕਰਾਂ ਉਹਦੇ ਨਾਲ? ਉਹਦੇ ਨਾਲ ਤਾਂ ਮੱਥਾ ਮਾਰਨ ਵਾਲਾ ਕੰਮ ਹੈ। ਇੱਕ ਗੱਲ ਕਹਿਨੀ ਆ, ਉਹਦੀਆਂ ਚਾਰ ਸੁਣਾਉਂਦੀ ਹੈ। ਪਤਾ ਨਹੀਂ ਮੇਰੀ ਮਨਿੰਦਰ ਐਵੇਂ ਕਿਵੇਂ ਬਣ ਗਈ।
ਤੁਹਾਡੀ ਵੀ ਨਹੀਂ ਗੱਲ ਸੁਣੀ ਮੰਮੀ ਨੇ?
ਨਹੀਂ ਪੁੱਤ, ਜੇ ਮੇਰੀ ਗੱਲ ਸੁਣਦੀ ਹੋਵੇ ਤਾਂ ਆਹ ਕੁਝ ਘਰ 'ਚ ਥੋੜੀ ਕਰਦੀ ਤੀ ਉਹ। ਪਤਾ ਨਹੀਂ ਕੀ ਹੋਇਆ ਉਹਨੂੰ ਕੀ ਨਾ, ਤਾਂ ਕੋਈ ਸਮਝ ਨਹੀਂ ਆਉਂਦੀ ਹੈਗੀ।
ਇਹੀ ਗੱਲਾਂ ਤਾਂ ਮੰਮੀ ਮੈਂ ਸੋਚ ਸੋਚ ਕੇ ਹੈਰਾਨ ਆ ਗਈ ਕਿ ਇਹੋ ਜਿਹਾ ਹੋ ਕੀ ਗਿਆ ਮਨਿੰਦਰ ਨੂੰ। ਮੈਂ ਮੰਨਦੀ ਹਾਂ ਕਿ ਉਹ ਮੰਮੀ ਦੀਆਂ ਗੱਲਾਂ 'ਚ ਆ ਗਈ ਹੋਊ, ਪਰ ਮੰਮੀ ਨੇ ਇਹੋ ਜਿਹਾ ਵੀ ਉਹਨੂੰ ਕੀ ਸਮਝਾਤਾ ਕਿ ਜਿਹੜਾ ਉਹ ਇੰਨਾ ਬਦਲ ਗਈ।
ਪਤਾ ਨਹੀਂ ਹੱਕ ਜੋ ਕੁਛ ਮੈਂ ਕਰ ਰਹੀ ਹਾਂ ਨਾ ਮਾਂ, ਸਾਰਾ ਕੁਝ ਸਹੀ ਕਰ ਰਹੀ ਹਾਂ, ਆਪਦੇ ਵਾਸਤੇ ਨਾਲੇ ਤੁਹਾਡੇ ਵਾਸਤੇ। ਪਤਾ ਨਹੀਂ ਕੀ ਸਹੀ ਕਰ ਰਹੀ ਆ, ਇਹਦੇ ਵਿੱਚ ਕੀ ਖੁਸ਼ੀ ਹੈਗੀ। ਆਖਰ ਤੁਸੀਂ ਖੁਸ਼ ਰਹੋਗੇ ਨਾ ਇਸ ਘਰ 'ਚ, ਤਾਂ ਕਰਕੇ ਇਹ ਸਭ ਕੁਝ ਕੀਤਾ ਮੈਂ।
ਹਾਂ ਮੰਮੀ, ਜਦ ਮੈਂ ਵੀ ਮਨਿੰਦਰ ਤੋਂ ਪੁੱਛਿਆ ਸੀ, ਮੈਨੂੰ ਵੀ ਉਹ ਇਹੀ ਗੱਲ ਬਾਰ-ਬਾਰ ਕਹੀ ਜਾਂਦੀ ਆ ਕਿ ਮੈਂ ਜੋ ਕੁਛ ਵੀ ਕਰ ਰਹੀ ਹਾਂ ਆਪਣੇ ਵਾਸਤੇ ਕਰ ਰਹੀ ਹਾਂ, ਪਰ ਮੈਨੂੰ ਸਮਝ ਨਹੀਂ ਆ ਰਹੀ ਕਿ ਇਹ 'ਚ ਠੀਕ ਕੀ ਹੋ ਰਿਹਾ, ਸਾਰਾ ਕੁਛ ਤਾਂ ਗਲਤ ਹੋਈ ਜਾਂਦਾ।
ਇਹੀ ਤਾਂ ਮੈਨੂੰ ਪਤਾ ਨਹੀਂ ਲੱਗਦਾ। ਅੱਖ ਮੈਂ ਨਾ ਅੱਖੀ ਦੇਖਿਆ ਬੋਲਿਆ, ਪਰ ਉਹਨੂੰ ਇਹ ਗੱਲ ਕੌਣ ਸਮਝਾਵੇ, ਉਹਦੇ ਦਿਮਾਗ 'ਚ ਗੱਲ ਕੌਣ ਵਾੜੇ ਕਿ ਕਈ ਵਾਰੀ ਨਾ ਅੱਖੀ ਦੇਖਿਆ ਵੀ ਗਲਤ ਹੋ ਜਾਂਦਾ ਗਾ। ਪਤਾ ਨਹੀਂ ਕੀ ਗੱਲ ਹੋਈ ਆ ਕੀ ਨਾ, ਕੀ ਇਹ ਸਭ ਚ ਘਰ ਚ ਕਰੀ ਜਾਂਦੀ ਆ ਕੁਛ ਇਹ।
ਮੰਮੀ ਪਰ ਇੱਕ ਗੱਲ ਤਾਂ ਮੰਮੀ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਮਨਿੰਦਰ ਜੋ ਕੁਛ ਵੀ ਕਰ ਰਹੀ ਹੈ, ਕਰ ਤਾਂ ਉਹ ਮੇਰੀ ਮੰਮੀ ਦੇ ਕਹੇ ਤੋਂ ਹੀ ਰਹੀ ਹੈ, ਕਿਉਂਕਿ ਮੰਮੀ ਭੂਆ ਜੀ ਨੂੰ ਜਰ ਕੇ ਰਾਜੀ ਨਹੀਂ ਸੀ ਤੇ ਇਸ ਘਰੋਂ ਤਾਂ ਹੀ ਕਢਵਾਇਆ ਵਾ।
ਪੁੱਤ ਮੇਰੀ ਗੱਲ ਸੁਣ, ਇਹ ਤਾਂ ਮੈਨੂੰ ਪਤਾ ਹੈ ਵੀ ਤੇਰੀ ਮਾਂ ਤੇਰੀ ਸੁਣਦੀ ਤਾਂ ਗੱਲ ਹੈ ਨਹੀਂ, ਪਰ ਕਿਸੇ ਲੋਟ ਉਹਦੇ ਮਿੰਨਤਾਂ ਤਰਲੇ ਕਰਕੇ ਪੁੱਤ ਨੂੰ ਪੁੱਛ ਵੀ ਜੋ ਕੁਛ ਇਹ ਘਰ 'ਚ ਹੋ ਰਿਹਾ ਗਾ ਕਿ ਉਹੀ ਕਰਾ ਰਹੀ ਹੈਗੀ।
ਮੰਮੀ,
ਕਿਉਂਕਿ ਮੈਂ ਮੰਨਦੀ ਹਾਂ ਵੀ ਮਨਿੰਦਰ ਨੂੰ ਬਿੰਦਰ ਨੂੰ ਨਾ ਉਹ ਬਹੁਤ ਗਲਤ ਸਮਝਦੀ ਤੀ ਤੇ ਹੁਣ ਇਸ ਘਰ ਦੇ ਵਿੱਚ ਰਹਿਣਾ ਨਾ ਬਹੁਤ ਮਾੜਾ ਲੱਗਦਾ ਸੀਗਾ। ਕਿਤੇ ਬਿੰਦਰ ਨੂੰ ਉਸੇ ਨੇ ਤਾਂ ਨਹੀਂ ਘਰੋਂ ਬਾਹਰ ਕਢਾਇਆ? ਤੇਰੀ ਮਾਂ ਨੂੰ ਨਾ ਪੁੱਛੀ ਸਾਰੀ ਗੱਲ, ਜੇ ਤੈਨੂੰ ਦੱਸੂਗੀ।
ਮੰਮੀ, ਮੈਂ ਸਾਰਾ ਕੁਝ ਪੁੱਛਿਆ ਸੀ, ਤੁਹਾਨੂੰ ਪਤਾ ਉਹ ਕਿੱਥੇ ਮੰਨਦੇ ਨੇ।
ਅੱਛਾ।
ਮੈਂ ਤਾਂ ਗੁੱਸੇ ਨਾਲ, ਪਿਆਰ ਨਾਲ, ਹਰ ਤਰੀਕੇ ਨਾਲ ਗੱਲ ਸੁਲਝਾ ਕੇ ਦੇਖ ਲਈ, ਪਰ ਗੱਲ ਦਾ ਕੋਈ ਹੱਲ ਨਹੀਂ ਨਿਕਲ ਰਿਹਾ।
ਇਹ ਤਾਂ ਗੱਲ ਹੈਗੀ ਆ ਪੁੱਤ, ਤੇਰੀ ਮਾਂ ਨਾ ਪੈਰ ਤੇ ਮਿੱਟੀ ਨਹੀਂ ਪੈਣ ਦਿੰਦੀ, ਮੈਨੂੰ ਪਤਾ ਹੈ, ਪਰ ਤੇਰਾ ਕੋਈ ਕਸੂਰ ਨਹੀਂ ਇਹਦੇ ਵਿੱਚ ਪੁੱਤ। ਚੱਲ ਕੋਈ ਨਾ, ਜਿਹੋ ਜਿਹਾ ਉਹਦਾ ਸੁਭਾਅ ਕਰੀ ਜਾਂਦੀ ਹੈ, ਪਰ ਮੈਨੂੰ ਆਪਦੀ ਧੀ ਤੋਂ ਇਹ ਉਮੀਦ ਨਹੀਂ ਸੀ ਕਿ ਮੇਰੀ ਧੀ ਆਪਦੀ ਭੂਆ ਨਾਲ ਐਵੇਂ ਕਰ ਦੂਗੀ।
ਇਹੀ ਤਾਂ ਗੱਲ ਮੰਮੀ ਮੇਰੇ ਦਿਮਾਗ 'ਚ ਨਹੀਂ ਜਾ ਰਹੀ ਕਿ ਮੰਮੀ ਦਾ ਸੁਭਾਅ ਤਾਂ ਮੈਨੂੰ ਪਹਿਲੇ ਦਿਨ ਤੋਂ ਪਤਾ, ਪਰ ਮਨਿੰਦਰ ਇੱਦਾਂ ਦੀ ਨਹੀਂ ਸੀ, ਉਹ ਮੰਮੀ ਦੀ ਗੱਲਾਂ 'ਚ ਕਿਵੇਂ ਆ ਗਈ?
ਪਤਾ ਨਹੀਂ ਪੁੱਤ, ਹੁਣ ਤਾਂ ਉਹਨੂੰ ਸਮਝਾਉਣਾ ਨਾ ਨਾ ਸਮਝਾਉਣ ਵਾਲੀ ਵੀ ਗੱਲ ਹੈਗੀ ਵੀ ਇਦੋਂ ਤਾਂ ਉਹਦੇ ਨਾਲ ਕੋਈ ਗੱਲ ਹੀ ਨਾ ਕਰੀਏ।
ਮੰਮੀ ਮੈਨੂੰ ਤਾਂ ਐਂ ਲੱਗਦਾ ਕਿ ਗੱਲ ਕੁਛ ਹੋਰ ਹੀ ਆ, ਮਨਿੰਦਰ ਦੇ ਦਿਲ ਦਿਮਾਗ 'ਚ ਕੋਈ ਹੋਰ ਗੱਲ ਚੱਲ ਰਹੀ ਹੈਗੀ, ਜਾਂ ਤਾਂ ਉਹਨੂੰ ਕੁਛ ਇੱਦਾਂ ਦਾ ਪਤਾ ਲੱਗ ਗਿਆ ਜੋ ਹਾਲੇ ਤੱਕ ਆਪਣੇ ਸਾਹਮਣੇ ਹੀ ਨਹੀਂ ਆਇਆ।
ਪਰ ਚਾਹੇ ਜੋ ਕੁਛ ਮਰਜ਼ੀ ਕਹੋ ਤੁਸੀਂ ਸਾਰੇ, ਪਰ ਜਿੱਥੇ ਤੱਕ ਮੈਨੂੰ ਪਤਾ ਹੈ ਵੀ ਬਿੰਦਰ ਕੋਈ ਗਲਤੀ ਨਹੀਂ ਕਰ ਸਕਦੀ ਤੇ ਉਹ ਮਨਿੰਦਰ ਨਾਲ ਮਾੜਾ ਕਰ ਦੂ, ਇਹ ਤਾਂ ਹੋ ਹੀ ਨਹੀਂ ਸਕਦਾ ਹੈਗਾ। ਕੋਈ ਨਾ, ਤੇਰੇ ਬਾਪੂ ਹੁਣੀਆਂ ਨੂੰ ਆ ਜਾਂਦੇ, ਉਹਦੇ ਨਾਲ ਕਰਦੀ ਗੱਲ।
ਹੋਰ ਮੰਮੀ, ਉੱਤੋਂ ਮੈਨੂੰ ਭੂਆ ਦੀ ਟੈਨਸ਼ਨ ਹੋਈ ਪਈ ਹੈ ਕਿ ਪਤਾ ਨਹੀਂ ਕਿੱਥੇ ਹੋਣਗੇ, ਕਿੱਥੇ ਗਏ ਹੋਣਗੇ।
ਪਤਾ ਨਹੀਂ ਵਿਚਾਰੀ ਕਿੱਥੇ ਭੜਕਦੀ ਫਿਰਦੀ ਹੋ। ਕੀ ਕਰਾਂ, ਮੇਰਾ ਤਾਂ ਕੋਈ ਵੱਸ ਵੀ ਨਹੀਂ ਚੱਲਦਾ।
ਕੋਈ ਨਹੀਂ ਮੰਮੀ, ਇਹਨਾਂ ਨੂੰ ਆ ਜਾਣ ਦਿਓ, ਫਿਰ ਦੇਖਦੇ ਹਾਂ।
ਠੀਕ ਹੈ, ਆ ਜਾਂਦੇ ਉਹਨਾਂ ਨੂੰ, ਮਨਿੰਦਰ ਦੀ ਸਾਰੀ ਕਰਤੂਤ ਦੱਸੂਗੀ ਕਿ ਉਹ ਕੀ ਕੁਝ ਕੀਤਾ ਉਹਨੇ ਬਿੰਦਰ ਨਾਲ। ਤੇਰੇ ਬਾਪ ਦਾ ਤਾਂ ਹੀ ਨਹੀਂ ਪਤਾ ਕਿਤੇ ਮਨਿੰਦਰ ਦੇ ਥੱਪੜੇ ਨਾ ਮਾਰੇ।
ਨਹੀਂ ਮੰਮੀ, ਇਹ ਵੀ ਬਹੁਤ ਗਲਤ ਹੋ ਜਾਊਗਾ। ਆਪਾਂ ਸਮਝਾਵਾਂਗੇ ਇਹਨਾਂ ਨੂੰ ਵੀ ਅਤੇ ਡੈਡੀ ਨੂੰ ਵੀ ਕਿ ਇਹੋ ਜਿਹਾ ਕੁਛ ਨਾ ਕਰਨ ਜਿਹਦੇ ਕਰਕੇ ਘਰ 'ਚ ਕਲੇਸ਼ ਹੋਰ ਵੱਧ ਜਾਵੇ।
ਕੋਈ ਨਾ, ਸੋਚਦੇ ਹਾਂ ਕੀ ਕਰੀਏ ਹੁਣ। ਪਿੰਦਰ ਨੂੰ ਇਸ ਘਰ 'ਚ ਕਿਵੇਂ ਲੈ ਕੇ ਆਵਾਂ, ਪਤਾ ਨਹੀਂ ਕਿੱਥੇ ਉਹ।
ਦੱਸ ਮਾਸੀ ਕਿਵੇਂ ਆ?
ਪੂਰੇ ਵਧੀਆ।
ਹੈ ਸਵਾਦ ਲੱਗਿਆ?
ਕਿਵੇਂ ਕੀ? ਪੂਰਾ ਵਧੀਆ।
ਪਹਿਲੀ ਵਾਰ ਬਣਾਇਆ ਮੈਂ।
ਅੱਛਾ।
ਤੇ ਹੋਰ ਉਹ ਵੀ ਤਾਂ ਬਣਾਇਆ ਵੀ ਭੂਆ ਇਸ ਘਰੋਂ ਵਾਗੀ, ਖੁਸ਼ੀ ਚ ਬਣਾਇਆ ਮਿੱਠਾ ਮੈਂ।
ਲੈ ਲੈ, ਇਹ ਤਾਂ ਭਾਈ ਫਿਰ ਬਣਦਾ ਸੀਗਾ ਮਿੱਠਾ ਬਣਾਉਣਾ ਤਾਂ ਵਧੀਆ ਸਮਾਂ ਦੀ ਇੱਕ ਬਲਾ ਤੇਰੀ ਗਲੋਂ ਟਲੀ।
ਤੇ ਹੋਰ ਜਿੱਦੇ ਦੀ ਇੱਥੇ ਹੁਣ ਮੇਰੇ ਅੱਖਾਂ 'ਚ ਰੜਕੀ ਜਾਂਦੀ ਨਾ, ਮੇਰੇ ਤਾਂ ਅੰਦਰੋਂ ਕਾਲਜਾ ਹੀ ਮੱਚਿਆ ਪਿਆ, ਜ਼ਹਿਰ ਬਣਿਆ ਪਿਆ। ਮੈਂ ਕਿਹਾ ਅੱਜ ਘਰੋਂ ਗਈ ਆ ਕੁਛ, ਹੁਣ ਅੰਦਰੋਂ ਜ਼ਹਿਰ ਨੂੰ ਮਿਟਾਉਣ ਲਈ ਕੁਛ ਮਿੱਠਾ ਤਾਂ ਖਾਣਾ ਚਾਹੀਦਾ ਹੈ, ਤਾਂ ਕਰਕੇ ਮਿੱਠਾ ਬਣਾਇਆ ਮੈਂ ਵੀ।
ਆ ਤਾਂ ਤੂੰ ਬਾਹਲਾ ਵਧੀਆ ਕੀਤਾ। ਨਾਲੇ ਮੇਰੀ ਗੱਲ ਸੁਣ, ਐਵੇਂ ਇੱਥੇ ਬੈਠੀ ਸੀ ਉਹੀ ਗੱਲ ਧੜੀ ਪਣਾ ਪੱਕਾ ਅੰਨ ਖਾਂਦੀ ਸੀਗੀ ਹੈ, ਤੇ ਉੱਤੋਂ ਉਹੀ ਗੱਲ ਚੌਧਰ ਕਰਦੀ ਸੀ।
ਹੂੰ ਹਮ। ਨਖਰੇ ਕਰਦੀ ਸੀ, ਨਖਰੇ ਵੀ ਕਰਦੀ ਸੀ, ਨੂਨ ਨੀ ਹੈਗਾ, ਐ ਬਣੀ ਆ ਸਬਜ਼ੀ, ਇਹ ਚ ਪਾਣੀ ਜ਼ਿਆਦੇ ਆ, ਮਤਲਬ ਹਰ ਇੱਕ ਚੀਜ਼ 'ਚ ਨੁਕਸ ਨੁਕਸ ਕੱਢਣਾ।
ਹਾਂ, ਨਖਰੇ ਵੀ ਕਰਦੀ ਸੀਗੀ।
ਮੈਨੂੰ ਤਾਂ ਹੁਣ ਪਤਾ ਲੱਗਿਆ, ਅੱਗੇ ਮੈਨੂੰ ਐਂ ਲੱਗਦਾ ਹੁੰਦਾ ਸੀ ਚੱਲ ਭੂਆ ਵੈਸੇ ਹੀ ਕਹਿੰਦੀ, ਚੱਲ ਇਹਦੀ ਆਦਤ ਆ, ਪਰ ਮੈਨੂੰ ਕੀ ਪਤਾ ਲੱਗਦਾ ਸੀ ਵੀ ਇਹ ਆ ਜਾਣ ਕੇ ਐਂ ਦਿਖਾਉਂਦੀ ਆ ਵੀ ਇਸ ਘਰ 'ਚ ਮੇਰੀ ਚੱਲਦੀ ਆ।
ਹਾਂ, ਚਲਾਉਂਦੀ ਸੀ ਆਪਦੀ ਵਧੀਆ ਸਮਾਂ ਦੀ, ਹੁਣ ਹਟਾਤੀ ਨਾ ਚੱਲਣਾ।
ਹਾਂ, ਪਰ ਨਾ ਸੱਚ ਮੈਨੂੰ ਇੱਕ, ਇੱਕ ਗੱਲ ਦਾ ਬਹੁਤ ਦੁੱਖ ਆ ਮਾਸੀ, ਮੇਰੀ ਮਾਂ ਵੀ ਨੀ ਮੈਨੂੰ ਸਮਝਦੀ।
ਕਿਹੜੀ ਗੱਲ ਦਾ?
ਮੈਂ ਹੁਣ ਬਣਾਈ ਜਾਂਦੀ ਸੀ, ਮੈਨੂੰ ਜਾ ਕੇ ਰਸੋਈ 'ਚ ਕਹਿੰਦੀ ਹਾਂ ਹਾਂ ਤੈਨੂੰ ਤਾਂ ਖੁਸ਼ੀਆਂ ਚੜੀਆਂ ਪੰਗਾ, ਤੈਨੂੰ ਸ਼ਰਮ ਨਹੀਂ ਆਉਂਦੀ, ਕਹਿੰਦੀ ਤੂੰ ਗਾਜਰ ਪਾ ਬਣਾਈ ਨਹੀਂ, ਤੈਨੂੰ ਚੰਗੇ ਲੱਗਣਗੇ ਗਾਜਰ ਪਾ, ਕਹਿੰਦੀ ਤੇਰੇ ਗਲ ਥੱਲੋਂ ਲੰਘ ਜਾਣਗੇ, ਕਹਿੰਦੀ ਕਹਿੰਦੀ ਇੱਕ ਘਰ ਦਾ ਜੀ ਘਰੋਂ ਵਗ ਗਿਆ।
ਹੂੰ,
ਮੈਂ ਕਿਹਾ ਜੀ ਘਰੋਂ ਹੀ ਗਿਆ, ਦੁਨੀਆ ਤੋਂ ਤਾਂ ਨਹੀਂ ਗਿਆ ਹੈ ਵੀ ਆਪਾਂ ਖਾਣਾ ਪੀਣਾ ਛੱਡ ਦਈਏ।
ਆਹ ਸਹੀ ਗੱਲ ਆ, ਘਰੋਂ ਹੀ ਗਈ ਆ ਉਹ। ਹਾਂ, ਵੀ ਉਹਨੇ ਕੀ ਜਹਾਨ ਛੱਡਤਾ, ਐ ਮਰੀ ਜਾਂਦਾ।
ਪਤਾ ਨਹੀਂ ਐ ਕਿਉਂ ਕਰਦੇ।
ਆਹ ਤੇਰੀ ਮਾਂ ਤੇ ਬਾਹਲੀ ਵੱਡੀ ਘਾਟ ਆ ਇਹ, ਜਿਹੜੀ ਉਹਦੀ ਹਰ ਗੱਲ ਮੰਨਦੀ ਹੈਗੀ, ਉਹਦੇ ਪਿੱਛੇ ਹੁਣ ਐ ਔਖੀ ਹੋਈ ਪਈ ਹੈਗੀ ਵੀ ਉਹ ਘਰੋਂ ਭੱਗ ਗਈ।
ਉਹ ਤਾਂ ਮੈਨੂੰ ਦੁੱਖ ਹੁੰਦਾ ਵੀ ਮੈਂ ਤਾਂ ਇਹਨਾਂ ਪਿੱਛੇ ਸਾਰਾ ਕੁਝ ਕਰੀ ਜਾਂਦੀ ਆ, ਵੀ ਇਹਨਾਂ ਦੀ ਮਾੜੀ ਮੋਟੀ ਚੱਲਣ ਲੱਗ ਜੇ ਘਰੇ ਵੀ ਇਹਨਾਂ ਜਮਾਂ ਦਬਾ ਲੈਂਦੀ ਉਹ ਹੈ। ਇਹਨਾਂ ਦੀ ਮੇਰੀ ਮਾਂ ਦੀ ਤਾਂ ਮਾੜੀ ਵੀ ਨੀ, ਮਾੜੀ ਮੋਟੀ ਵੀ ਨਹੀਂ ਚੱਲਦੀ। ਮੇਰਾ ਪਿਓ ਹਰ ਇੱਕ ਗੱਲ ਮੇਰੀ ਭੂਆ ਨੂੰ ਪੁੱਛ ਕੇ ਕਰਦਾ ਸੀਗਾ, ਮੇਰੀ ਮਾਂ ਤਾਂ ਬਸ ਰਸੋਈ ਤੱਕ ਹੀ ਸੀਗਾ, ਖਾਣਾ ਬਣਾ ਦੇ, ਐਂ ਕਰਦੇ ਉਹ ਕਰਦੇ, ਕਦੇ ਨੀ ਕਿਸੇ ਕਬੀਲਦਾਰੀ ਦੀ ਗੱਲ ਕੀਤੀ।
ਫਿਰ ਉਹੀ ਤਾਂ ਗੱਲ ਹੈਗੀ, ਉਹ ਤਾਂ ਕੱਲੀਆਂ ਰੋਟੀਆਂ ਬਣਾਉਣ ਜੋਗੀ ਰਹਿ ਗਈ, ਕਬੀਲਦਾਰੀ ਉਹਨੇ ਸਾਂਭ ਰੱਖੀ ਸੀ, ਪੈਸਾ ਟਕਾ ਫੜ ਕੇ ਤੇਰੇ ਪਿਓ ਤੋਂ ਰੱਖ ਲੈਂਦੀ ਹੁੰਦੀ ਸੀਗੀ।
ਮੇਰੀ ਮਾਂ ਨੂੰ ਹੁਣ ਐਂ ਅਕਲ ਆਊਗੀ ਜਦੋਂ ਸਾਰੀ ਕਬੀਲਦਾਰੀ ਉਹਦੇ ਹੱਥ ਚ ਆਈ, ਉਹਨੂੰ ਪੁੱਛ ਗੱਲ ਹੋਈ, ਫੇਰ ਉਹਨੂੰ ਲੱਗੂਗਾ ਵੀ ਹਾਂ ਹੁਣ ਮੇਰੀ ਕਦਰ ਪੈਣ ਲੱਗੀ ਉਹਦੇ ਜਾਣ ਤੋਂ ਬਾਅਦ, ਫੇਰ ਮੈਨੂੰ ਸ਼ਾਬਾਸ਼ ਦੇਊਗੀ।
ਹੂੰ, ਕਦਰ ਪੈਣ ਲੱਗੀ।
ਮੈਂ ਉਹਨੂੰ ਕਹਿ ਤਾ ਮੰਮੀ ਨੂੰ, ਮੈਂ ਕੋਈ ਗੱਲ ਤੂੰ ਕਰ ਲਾ ਗੁੱਸਾ, ਮੈਂ ਕਿਹਾ ਦਸ ਪੰਦਰਾਂ ਦਿਨ ਨੂੰ ਤੂੰ ਆਪ ਕਹੇਂਗੀ ਵੀ ਸ਼ਾਬਾਸ਼ ਧੀ ਬਹੁਤ ਵਧੀਆ ਕੰਮ ਕੀਤਾ, ਮੈਂ ਕਿਹਾ ਤੈਨੂੰ ਫੇਰ ਸਮਝ ਲੱਗੂਗੀ।
ਹਾਂ, ਹੂੰ, ਬਹੁਤ ਵਧੀਆ, ਸਹੀ ਗੱਲ ਹੈ।
ਹਾਂ, ਮੈਂ ਕਿਹਾ ਤਾਂ ਤੁਸੀਂ ਲੜੀ ਜਾਂਦੇ ਹੋ, ਮੈਂ ਤਾਂ ਭਾਬੀ ਤੇ ਹੈਰਾਨ ਆ, ਤੁਸੀਂ ਮਾੜਾ ਮੋਟਾ ਕਹਿੰਦੇ ਕਿਉਂ ਨੀ ਭਾਬੀ ਨੂੰ?
ਹਾਂ, ਨਹੀਂ ਉਹਦੇ ਨਾਲ ਤਾਂ ਮੈਂ ਬਥੇਰਾ ਮੱਥਾ ਮਾਰਦੀ ਆ, ਉਹ ਤਾਂ ਆਪ ਪਤਾ ਨਹੀਂ ਉਹਦੇ ਕੀ ਸਿਰ 'ਚ ਘੋਲ ਕੇ ਪਾਇਆ ਹੋਇਆ ਇਹਨਾਂ ਦੋਨਾਂ ਨੇ।
ਸੱਚ ਮੈਂ ਤਾਂ ਆਖਿਆ, ਮੈਂ ਕਿਹਾ ਭੂਆ ਨੇ ਤੇ ਤਵੀਤ ਤਵੂਤ ਤਾਂ ਨੀ ਬੰਨ ਰੱਖਿਆ, ਮੈਂ ਤਾਂ ਬਾਹਾਂ ਬੂਹਾਂ ਚੈੱਕ ਕੀਤੀਆਂ ਮੰਮੀ ਦੀਆਂ ਸਾਰੀਆਂ, ਮੈਂ ਕਿਹਾ ਤਵੀਤ ਤਵੂਤ ਤਾਂ ਨੀ ਪਾਇਆ ਹੋਇਆ।
ਹੂੰ,
ਅੱਗੋਂ ਮੈਨੂੰ ਚਲਾ ਕੇ ਮਾਰਿਆ, ਕਹਿੰਦੇ ਛੱਡ ਪਰੇ ਇਹੋ ਜਿਹੇ ਕੰਮ ਤੇਰੀ ਭੂਆ ਥੋੜਾ ਕਰਦੀ, ਕਹਿੰਦੀ ਕੋਈ ਤਵੀਤ ਨੀ ਪਾਇਆ। ਮੈਂ ਕਿਹਾ ਘੋਲ ਕੇ ਸਿਰ 'ਚ ਤਾਂ ਜ਼ਰੂਰ ਕੁਛ ਪਾਇਆ ਹੋਇਆ ਫਿਰ ਇਹਨਾਂ ਦੇ।
ਮੇਰੀ ਗੱਲ ਸੁਣ ਮਨਿੰਦਰ, ਜਦੋਂ ਬਾਹਰ ਅੰਦਰ ਤੇਰੀ ਭੂਆ ਹੀ ਜਾਂਦੀ ਸੀ, ਮਾਂ ਤਾਂ ਤੇਰੀ ਘਰ ਹੀ ਰਹਿੰਦੀ ਆ, ਰੋਟੀਆਂ ਪਕਾ ਲਈਆਂ, ਭਾਂਡੇ ਮਾਂਜ ਲਏ, ਝਾੜੂ ਪੋਚਾ ਲਾ ਲਿਆ, ਆਹੀ ਕੁਛ ਕਰਦੀ ਹੈਗੀ।
ਹੂੰ,
ਬਾਹਰ ਅੰਦਰ ਹੋ ਜਾਂਦੀ, ਕੀ ਪਤਾ ਕਿੱਥੇ ਜਾਂਦੀ ਸੀ, ਕੀ ਕਰਦੀ ਸੀਗੀ, ਕੀ ਕੀ ਲਿਆ ਕੇ ਘੋਲ ਕੇ ਤੁਹਾਨੂੰ ਪਿਆਉਂਦੀ ਸੀਗੀ।
ਸਹੀ ਗੱਲ ਆ। ਜਿਵੇਂ ਮੈਂ ਵੀ ਭੂਆ ਦੇ ਮਗਰ ਲੱਗੀ ਹੋਈ ਸੀ, ਮੈਨੂੰ ਨੀ ਕੁਛ ਸੁਰਤ ਰਹਿੰਦੀ ਸੀਗੀ ਵੀ ਭੂਆ ਸਹੀ ਕਰੀ ਜਾਂਦੀ ਜਾਂ ਗਲਤ ਕਰੀ ਜਾਂਦੀ ਆ, ਉਹ ਫਿਰ ਸਾਰਿਆਂ ਦੇ ਸਿਰ 'ਚ ਘੋਲ ਕੇ ਕੁਛ ਨਾ ਕੁਛ ਤਾਂ ਪਾਇਆ ਹੋਊਗਾ। ਇਹ ਬਾਬਿਆਂ ਬੂਬਿਆਂ ਕੋਲ ਤਾਂ ਜਾਂਦੀ ਆ ਇਹ।
ਤੇ ਹੋਰ ਜਾਂਦੀ ਹੋਊ ਬਾਬਿਆਂ ਬੂਬਿਆਂ ਕੋਲ ਤਾਂ ਇਹ ਪੱਕਾ।
ਲੈ ਇੱਕ ਦਿਨ ਮੈਨੂੰ ਵੀ ਕਹਿੰਦੀ ਸੀ, ਜਦੋਂ ਮੈਨੂੰ ਹੁਣ ਬਾਹਲਾ ਨੀ ਦਿਮਾਗ ਜਿਹਾ ਮੇਰਾ ਅਪਸੈਟ ਰਹਿਣ ਲੱਗ ਗਿਆ ਸੀਗਾ, ਮੈਨੂੰ ਕਹਿੰਦੀ ਤੇਰੇ ਤੇ ਨਾ ਕੁਛ ਕੀਤਾ ਕਰਾਇਆ, ਕਹਿੰਦੀ ਪੁੱਤ ਤੈਨੂੰ ਮੈਂ ਕਿਸੇ ਕੋਲ ਲੈ ਕੇ ਜਾਊਂਗੀ, ਹੈਂ ਕਹਿੰਦੀ ਤੇਰੇ ਤੇ ਧਾਗਾ ਤਵੀਤ ਪਵਾ ਕੇ ਲਿਆਉਂਗੀ, ਕਹਿੰਦੀ ਤੂੰ ਜਮਾਂ ਸਹੀ ਹੋ ਜਾਏਂਗੀ।
ਹੂੰ, ਲੈ ਫੇਰ ਇੱਥੋਂ ਪਤਾ ਲੱਗਦਾ ਵੀ ਇਹ ਬਾਹਰ ਅੰਦਰ ਕਿਸੇ ਬਾਬਿਆਂ ਕੋਲ ਜਾਂਦੀ ਹੈਗੀ।
ਹੂੰ, ਜਾਂਦੀ ਸੀਗੀ।
ਨਾਲੇ ਪੁੱਤ ਆਪਾਂ ਤਾਂ ਕੀ ਲੈਣਾ ਕਦੇ ਹਨਾ, ਮੇਰਾ ਤਾਂ ਕੋਈ ਐ ਵੀ ਨਹੀਂ ਹੈਗਾ ਵੀ ਜਾਂ ਮੈਨੂੰ ਕਿਸੇ ਚੀਜ਼ ਦਾ ਲਾਲਚ ਹੋਊ ਤੁਹਾਡੇ ਘਰ ਦੇ ਵਿੱਚ।
ਹੂੰ,
ਤੇ ਚਲੋ ਮੈਂ ਤਾਂ ਐ ਕਹਿੰਨੀ ਹੈਗੀ ਵੀ ਤੁਹਾਡੀ ਜਿਹੜੀ ਕਬੀਲਦਾਰੀ ਹੈ ਤੁਸੀਂ ਆਪ ਸਾਂਭੋ, ਕਿਉਂ ਬਗਾਨੇ ਹੱਥੀਂ ਕਬੀਲਦਾਰੀ ਦਿੱਤੀ ਹੈਗੀ ਹੈ?
ਹਾਂ ਇਹ ਤਾਂ ਹੈ ਮਾਸੀ,
ਕੋਈ ਪੰਜ ਕਰੋ ਪੰਜਾਹ ਕਰੋ, ਤੁਸੀਂ ਆਪ ਕਰੋ ਹੈ। ਜਿੱਥੇ ਉਹੀ ਗੱਲ ਪੰਜ ਰੁਪਏ ਦਸ ਰੁਪਏ ਲੱਗਣ, ਉੱਥੇ ਤੁਸੀਂ ਪੰਜ ਲਾਓ। ਹੂੰ, ਉਹ ਤਾਂ ਅਗਲੇ ਹੁੱਲੇ ਡਾਈ ਜਾਂਦੀ ਸੀਗੀ ਘਰੇ ਬੈਠੀ।
ਸਹੀ ਗੱਲ ਹੈ। ਨਾ ਨਾ ਹੁਣ ਨੀ ਮਾਸੀ, ਹੁਣ ਤਾਂ ਘਰ ਜੋੜਾਂਗੇ ਸਗੋਂ, ਹੁਣ ਨੀ ਐ ਹੁੱਲੇ ਡਲਦੇ ਜਿਵੇਂ ਉਹ ਡਾਉਂਦੀ ਸੀ। ਨਾਲੇ ਮੈਂ ਕਹਿੰਦੀ ਸੀ ਵੀ ਹੁਣ ਵਗ ਤਾਂ ਗਈ, ਗਈ ਕਿੱਥੇ ਹੋਊਗੀ?
ਹੂੰ, ਕੀ ਪਤਾ ਹੁਣ ਆਪਾਂ ਨੂੰ ਕਿੱਥੇ ਗਈ ਹੋਊਗੀ। ਨਾਲੇ ਮੇਰੀ ਗੱਲ ਸੁਣ, ਤੂੰ ਇਹ ਗੱਲਾਂ ਸੋਚ ਕੇ ਲੈਣਾ ਕੀ ਆ ਵੀ ਕਿੱਥੇ ਗਈ ਕਿੱਥੇ ਨਹੀਂ, ਜਾਣ ਦੇ ਜਿੱਥੇ ਜਾਂਦੀ ਹੈਗੀ। ਆਹ
ਲੈ ਫਿਰ ਵੀ ਮੈਨੂੰ ਐ ਜੇ ਕਿਵੇਂ ਵੀ ਆ ਮਾਸੀ, ਕਹੀਂ ਕਿਤੇ ਦਿਲ ਜਾ ਤਾਂ ਮੇਰਾ ਵੀ ਖੁੱਸੀ ਜਾਂਦਾ।
ਨਹੀਂ ਨਾ ਐ ਜੇ ਨਾ ਕਰ ਤੂੰ ਹੁਣ, ਦਿਲ ਖੁੱਸੀ ਜਾਂਦਾ ਹੈਗਾ ਤੇਰਾ।
ਪਰ ਪਤਾ ਨਹੀਂ ਕਿਉਂ ਐ ਜੇ ਲੱਗਦਾ, ਫਿਰ ਵੀ ਇੰਨਾ ਟਾਈਮ ਰਹੇ ਸੀਗੇ।
ਇੰਨੀ ਮੁਸ਼ਕਲ ਨਾਲ ਤਾਂ ਉਹਨੂੰ ਇੱਥੋਂ ਕੱਢਿਆ ਹੈਗਾ।
ਨਹੀਂ ਐ ਤਾਂ ਮੈਨੂੰ ਪਤਾ, ਐ ਤਾਂ ਘਰੇ ਵਾਪਸ ਤਾਂ ਨਹੀਂ ਮੈਂ ਲਿਆਉਂਦੀ, ਪਰ ਫਿਰ ਵੀ ਕਿਵੇਂ ਵੀ ਆ ਸੀ ਤਾਂ ਭੂਆ ਹੀ, ਕਿਵੇਂ ਵੀ ਨੀ ਨਕਲੀ ਦੇ ਹੀ ਕਰਦੀ ਸੀਗੀ, ਝੂਠਾ ਮੂਠਾ ਕਰਦੀ ਸੀ, ਪਿਆਰ ਜਿਹਾ ਦਿਖਾਉਂਦੀ ਤਾਂ ਸੀਗੀ।
ਹਾਂ ਆਹੋ ਤੈਨੂੰ ਦਿਖਾਉਂਦੀ ਸੀ ਪਿਆਰ ਜਿਹਾ, ਹੁਣ ਤੈਨੂੰ ਬੜਾ ਤਰਸ ਆਉਣ ਲੱਗ ਗਿਆ ਕੁੜੇ।
ਨਹੀਂ ਨਹੀਂ ਤਰਸ ਨਹੀਂ ਆਉਂਦਾ ਮਾਸੀ, ਉਹ ਗੱਲ ਕਰਦੀ ਆ, ਫਿਰ ਵੀ ਕਿਵੇਂ ਹੁੰਦਾ ਹੁਣ ਘਰੋਂ ਕੋਈ।
ਚੱਲ ਕੋਈ ਨੀ ਭਾਈ, ਊਂ ਆਏਂ ਤਾਂ ਚੱਲ ਹੁੰਦਾ ਹੀ ਆ ਉਹੀ ਗੱਲ ਹਨਾ, ਵੀ ਚੱਲ ਉਹ ਤੇਰੀ ਭੂਆ ਆ ਗਈ, ਤੁਹਾਨੂੰ ਪਾਲਿਆ ਹੈਗਾ ਭਾਈ, ਐਂ ਤਾਂ ਮਨ ਦੇ ਵਿੱਚ ਹੋ ਹੀ ਜਾਂਦੀਆਂ ਗੱਲਾਂ।
ਹੂੰ ਚੱਲ ਕੋਈ ਨਾ, ਜਿੱਥੇ ਵੀ ਆ ਹੁਣ ਮੇਰੀ ਗੱਲ ਸੁਣੋ, ਐ ਥੋੜਾ ਹੈਗਾ ਵੀ ਸੜਕਾਂ ਤੇ ਰਹੂਗੀ, ਇਹੋ ਜਿਹੀ ਤਾਂ ਹੋਈ ਨੀ, ਐ ਪਤਾ ਪੈਸੇ ਤਾਂ ਲੈ ਕੇ ਗਈ ਹੋਊਗੀ ਮੰਮੀ ਤੋਂ।
ਤੇ ਹੂੰ ਹਾਂ ਪੈਸੇ ਤਾਂ ਤੁਹਾਨੂੰ ਉਹਦੇ ਆਪਦੇ ਹੱਥ 'ਚ ਹੀ ਹੋਣਗੇ, ਆਪਦੇ ਹੱਥ 'ਚ ਵੀ ਤੇਰੇ ਪੈਸੇ ਹੋਣਗੇ।
ਹੈਂ ਹਾਂ ਸਹੀ ਗੱਲ ਆ, ਕੀ ਪਤਾ ਲੈ ਗਈ ਹੋਵੇ ਕੁਛ ਵੀ।
ਹਾਂ ਜਦੋਂ ਤੇਰਾ ਪਿਓ ਲਿਆ ਲਿਆ ਪੈਸੇ ਆੜਤੀਆਂ ਤੋਂ, ਉਹਨੂੰ ਤਾਂ ਫੜਾਉਂਦਾ ਹੁੰਦਾ ਸੀ, ਮੈਂ ਵੀਹ ਵਾਰ ਤਾਂ ਦੇਖਿਆ ਗਾ ਇੱਥੇ।
ਨਾਲੇ ਸਿਆਉਣਾ ਸੱਪਾ ਵਾਲਾ ਬਣਾਈ ਬੈਠੀ ਆ, ਮੈਨੂੰ ਪਤਾ ਕੀ ਕਹਿੰਦੀ ਹੁੰਦੀ ਸੀ, ਤੇਰੇ ਵਾਸਤੇ ਬਣਾਈ ਜਾਂਦੀ ਆ, ਤੇਰੇ ਵਾਸਤੇ ਬਣਾਈ ਜਾਂਦੀ ਆ, ਛਾਪਾਂ ਕੜੇ ਆ ਕੰਨਾਂ ਵਾਲੇ ਕਿੰਨਾ ਕੁਛ ਬਣਾ ਰੱਖਿਆ, ਉਹ ਵੀ ਨਾਲ ਲੈ ਕੇ ਨਾ ਗਈ ਹੋਵੇ।
ਹੂੰ
ਮੈਂ ਤਾਂ ਪੁੱਛਿਆ ਹੀ ਨਹੀਂ ਮੰਮੀ ਨੂੰ, ਲੈ ਕੇ ਗਈ ਹੋਊਗੀ ਫਿਰ ਹੋਰ ਕਿਵੇਂ ਆਦਾ ਗੁਜ਼ਾਰਾ ਕਰੂਗੀ।
ਦੇਖੋ ਭਾਈ ਜੇ ਲੈ ਗਈ ਹੋਵੇ। ਤੂੰ ਐ ਕਰੀ ਨਾ, ਤੈਨੂੰ ਪਤਾ ਹੋਊ ਉਹਦੇ ਟਿਕਾਣੇ ਦਾ ਵੀ ਕਿੱਥੇ ਸਮਾਨ ਰੱਖਦੀ ਸੀਗੀ, ਉਸ ਤੋਂ ਅਹ, ਦੇਖੀ ਤਲਾਸ਼ੀ ਲੈ ਲਈ।
ਹੂੰ ਹੂੰ ਹਾਂ ਇਹਦੀ ਅਲਮਾਰੀ 'ਚ ਦੇਖੂੰਗੀ। ਚੱਲ ਮੈਂ ਕਰਾ ਧੋ ਆਵਾਂ, ਪੁੱਛ ਲੈਣੀ ਆ ਸਾਰਿਆਂ ਨੂੰ, ਜੇ ਕਿਸੇ ਨੇ ਖਾਣਾ ਤਾਂ ਖਵਾ ਦੂੰਗੀ, ਨਹੀਂ ਤਾਂ ਫਿਰ ਪਿਆਰ ਨਹੀਂ ਆਪਾਂ ਫੇਰ ਖਾ ਲਾਂਗੇ ਮਾਸੀ ਦੁਬਾਰੇ।
ਹਾਂ ਅਲਮਾਰੀ ਚੈੱਕ ਕਰੇ ਜਾ ਤੂੰ। ਆਹੋ ਨਹੀਂ ਕੋਈ ਖਾਂਦਾ ਨਾ ਖਾਵੇ, ਪਰ ਇੱਕ ਗੱਲ ਹੈ, ਮੈਂ ਕਿਹੜਾ ਪੁੱਤ ਤੈਨੂੰ ਕੋਈ ਮਾੜੀ ਮੱਤ ਦਿੱਤੀ ਹੈ, ਮੈਂ ਤਾਂ ਚੰਗੀ ਮੱਤ ਹੀ ਦਿੱਤੀ ਆ। ਵਧੀਆ ਹੋ ਗਿਆ ਨਿਕਲ ਗਈ ਘਰੋਂ, ਕੋਈ ਨਹੀਂ ਥੋੜਾ ਚਿਰ ਹੀ ਹੈ, ਆਹੀ ਗਜਰੇਲਾ ਨਾ ਤੇ ਜੇ ਮੇਰੀ ਧੀ ਨੇ ਬਣਾ ਕੇ ਨਾ ਖਾਧਾ ਤੈਨੂੰ ਘਰੋਂ ਕੱਢ ਕੇ।
ਪੁੱਤ ਮੇਰੇ ਤਾਂ ਨਾ ਬਸੋਂ ਬਾਹਰ ਹੋਈ ਪਈ ਹੈ ਗੱਲ ਸਾਰੀ, ਤਾਂ ਕੁਛ ਸਮਝ ਨਹੀਂ ਆਉਂਦੀ ਵੀ ਕੀ ਕਰਾਂ। ਨਾ ਤਾਂ ਮਨਿੰਦਰ ਮੇਰੇ ਸਮਝਾਇਆ ਸਮਝਦੀ ਹੈਗੀ, ਪਤਾ ਨਹੀਂ ਉਹਨੂੰ ਹੋਇਆ ਕੀ ਹੈ, ਕੋਈ ਗੱਲ ਨਹੀਂ ਸੁਣਦੀ ਹੈਗੀ ਮੇਰੀ ਤਾਂ ਉਹ।
ਮੰਮੀ ਤੁਸੀਂ ਨਾ ਫਿਕਰ ਨਾ ਕਰੋ, ਕੋਈ ਨਾ, ਜਿਵੇਂ ਆਪਣਾ ਸਾਰਾ ਪਰਿਵਾਰ ਪਹਿਲਾਂ ਇਕੱਠਿਆਂ ਰਹਿੰਦਾ ਸੀ ਨਾ, ਆਪਾਂ ਉਵੇਂ ਹੀ ਕਰ ਲਾਂਗੇ ਸਾਰਾ ਕੁਝ। ਤੁਸੀਂ ਬਸ ਆਹ ਗੱਲਾਂ ਸੋਚ-ਸੋਚ ਕੇ ਨਾ ਆਪਦੀ ਸਿਹਤ ਨਾ ਖਰਾਬ ਕਰੋ।
ਪੁੱਤ ਸਿਹਤ ਖਰਾਬ ਤਾਂ ਹੋਣੀ ਹੋਈ ਹੈ, ਜਿਹੜਾ ਹੱਸਦਾ ਵਸਦਾ ਘਰ ਸੀ ਨਾ, ਮੈਨੂੰ ਨਹੀਂ ਸੀ ਪਤਾ ਵੀ ਕਦੇ ਐਂ ਟੁੱਟ ਜਾਊਗਾ। ਸਾਰੇ ਇੱਕ ਦੂਜੇ ਨਾਲ ਕਿੰਨਾ ਖੁਸ਼ ਰਹਿੰਦੇ ਸੀਗੇ, ਹਰ ਇੱਕ ਗੱਲ ਨਾ ਇੱਕ ਦੂਜੇ ਨੂੰ ਪੁੱਛ ਕੇ ਕਰਦੇ ਸੀ।
ਮੰਮੀ ਗੁੱਸੇ ਗਿਲੇ ਨਾ ਪਰਿਵਾਰਾਂ 'ਚ ਹੀ ਚੱਲਦੇ ਨੇ, ਕੋਈ ਨਾ ਇਹ ਟਾਈਮ ਵੀ ਛੇਤੀ ਉਹ ਲੰਘ ਜਾਊਗਾ, ਤੁਸੀਂ ਟੈਨਸ਼ਨ ਨਾ ਲਵੋ।
ਪਤਾ ਨੀ।
ਆਏ ਹਾਏ ਹਾਏ ਆਏ ਹੋ ਹੋਰ।
ਤੂੰ ਕਿਵੇਂ ਮੂੰਹ ਜਿਹਾ ਲਟਕਾਈ ਬੈਠੀ ਹੈ? ਹੈਂ? ਤੈਨੂੰ ਪੁੱਛ ਰਿਹਾ ਮੈਂ, ਕੀ ਹੋਇਆ? ਐ ਬੈਠੀ ਹੈ ਮੂੰਹ ਜਿਹਾ ਲਮਕਾਈ।
ਮੰਮੀ, ਹੁਣ ਕਿਵੇਂ ਦੱਸੀਏ ਬਾਪੂ ਜੀ ਨੂੰ ਕਿ ਇਹਨਾਂ ਦੇ ਜਾਣ ਮਗਰੋਂ ਇਸ ਘਰ 'ਚ ਕੀ ਕੁਛ ਹੋ ਗਿਆ।
ਕਰਮੋ, ਕੀ ਕਹਿ ਰਹੀ ਹੈ ਤੂੰ ਇਹਨੂੰ? ਕੀ ਹੋ ਗਿਆ ਇਸ ਘਰ 'ਚ?
ਇਹ ਪੁੱਛੋ ਵੀ ਹੋਇਆ ਕੀ ਨਹੀਂ ਇਸ ਘਰ 'ਚ।
ਕਿਉਂ?
ਹਾਂ, ਥੋੜਾ ਟਾਈਮ ਪਹਿਲਾਂ ਨਾ।
ਇਹਦੀ ਮਾਂ ਨੇ ਕੁਝ ਬੋਲਤਾ ਕਿ?
ਬੋਲਣ ਕਣੀਓ ਕੋਈ ਰਹੇ ਹੀ ਨਹੀਂ ਹੈਗਾ।
ਤੇ ਫਿਰ ਤੈਨੂੰ ਪਤਾ ਹੀ ਹੈ ਉਹਦੇ ਇਹਦੀ ਮਾਂ ਦਾ ਤਾਂ ਸੁਭਾਅ ਹੀ ਅੱਜ ਹੈ, ਉਹਦਾ ਕਾਹਦਾ ਗੁੱਸਾ ਕਰਦੀ ਹੈ ਤੂੰ? ਉਹ ਕੋਈ ਪਹਿਲੀ ਵਾਰ ਬੋਲੀ ਆ ਉਹ?
ਕੱਲੀ ਜੇ ਕੱਲੀ ਇਹਦੀ ਮਾਂ ਬੋਲੀ ਹੋਵੇ ਨਾ ਤਾਂ ਮੈਂ ਝੱਲ ਲੈਂਦੀ, ਜੋ ਅੱਜ ਹੋਇਆ ਨਾ ਉਹ ਮੈਥੋਂ ਨਹੀਂ ਝੱਲਿਆ ਗਿਆ।
ਕੱਲੀ
ਬਾਪੂ ਜੀ,
ਕੀ
ਮਾਂ ਬੋਲੀ ਹੋਵੇ, ਹੋਰ ਕਿਹੜਾ ਬੋਲਣ ਵਾਲਾ ਫਿਰ?
ਭੂਆ ਜੀ ਘਰ ਛੱਡ ਕੇ ਚਲੇ ਗਏ।
ਹੈਂ?
ਹਾਂ।
ਮਨਿੰਦਰ ਘਰ ਛੱਡ ਕੇ ਜਾਵੜੀ?
ਹਾਂ।
ਕਿਉਂ?
ਮਨਿੰਦਰ ਕਰਕੇ।
ਮਨਿੰਦਰ ਕਰਕੇ? ਕਿ ਮਨਿੰਦਰ ਨਾਲ ਲੈ ਜਾ, ਕੀ ਹੋ ਗਿਆ ਉਹਦਾ?
ਹੋਇਆ ਕੀ ਨਹੀਂ, ਮਨਿੰਦਰ ਤਾਂ ਆਪਦੀ ਭੂਆ ਨੂੰ ਆਪਦੀ ਦੁਸ਼ਮਣ ਮੰਨ ਕੇ ਬਹਿ ਗਈ ਕਿ ਜੋ ਕੁਝ ਵੀ ਮੇਰੇ ਨਾਲ ਹੁਣ ਤੱਕ ਹੋਇਆ ਨਾ ਉਹ ਮੇਰੀ ਭੂਆ ਕਰਕੇ ਹੋਇਆ। ਪਤਾ ਨਹੀਂ ਮੇਰੀ ਧੀ ਦੇ ਅੰਦਰ ਇਹ ਜ਼ਹਿਰ ਕਿਹਨੇ ਭਰਤਾ। ਨਹੀਂ ਮਨਿੰਦਰ ਤਾਂ ਕਰ ਨਹੀਂ ਸਕਦੀ।
ਮਨਿੰਦਰ ਦਾ ਦਿਮਾਗ ਖਰਾਬ ਹੋਇਆ ਹੈ। ਮੇਰੇ ਨਾਲ ਕੱਲ ਗੱਲ ਹੋਈ ਹੈ, ਮੈਂ ਉਹਨੂੰ ਸਮਝਾਇਆ ਸੀ ਚੰਗੀ ਤਰ੍ਹਾਂ, ਕਹਿੰਦੀ ਠੀਕ ਹੈ ਡੈਡੀ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਹੋਊਗਾ।
ਫਿਰ।
ਬਾਪੂ ਜੀ, ਮਨਿੰਦਰ ਦੇ ਨਾ ਕਿਸੇ ਗੱਲ ਦਾ ਕੋਈ ਅਸਰ ਨਹੀਂ ਹੈਗਾ। ਉਹਨੇ ਤਾਂ ਅੱਜ ਭੂਆ ਜੀ ਨੂੰ ਉਹ ਤਾਨੇ ਮਿਹਣੇ ਦਿੱਤੇ ਜੋ ਆਪਾਂ ਕਦੇ ਸੋਚ ਵੀ ਨਹੀਂ ਸਕਦੇ।
ਤੂੰ ਮਨਿੰਦਰ ਨੂੰ ਰੋਕਿਆ ਨਹੀਂ?
ਬਹੁਤ ਰੋਕਿਆ ਸੀ ਬਾਪੂ ਜੀ, ਪਰ ਉਹ ਕਿਸੇ ਦੀ ਗੱਲ ਨਹੀਂ ਸੁਣਦੀ ਹੈਗੀ।
ਹਾਂ।
ਉਹ ਤਾਂ ਅੱਜ ਮੰਮੀ ਮੂਹਰੇ ਵੀ ਇੰਨਾ ਬੋਲੀ ਆ।